ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਉੱਤੇ। ਆਪਣੇ ਭਰਾ ਡਿੰਪਲ ਸਿੰਗਲਾ ਦਾ ਵਿਆਹ ਚੱਲ ਰਿਹਾ ਜੀ। ਅੱਜ ਜਾਗੋ ਦਾ ਪ੍ਰੋਗਰਾਮ ਹੈ। ਅੱਜ ਆਪਾਂ ਚੱਲੇ ਹਾਂ ਜਾਗੋ ਤੇ, ਮਿਲਦੇ ਹਾਂ ਉੱਥੇ, ਤੁਹਾਨੂੰ ਦਿਖਾਵਾਂਗੇ ਸਾਰੇ ਦ੍ਰਿਸ਼। ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਹਾਂਜੀ
ਉਹਦਾ ਮੈਂ ਵੀ ਬਹਿ
ਹਾਂਜੀ, ਆਪਾਂ ਜਾਗੋ ਤੇ ਪਹੁੰਚ ਚੁੱਕੇ ਹਾਂ ਜੀ। ਦੇਖੋ, ਸਿਸਟਮ ਪੂਰਾ ਘੈਂਟ ਤਿਆਰ ਹੈ ਜੀ। ਸਾਡੇ ਪਿੰਦਾ ਸਿੰਘ ਜੀ, ਲਾਈਨਮੈਨ ਸਾਹਿਬ, ਡਾਕਟਰ ਰਾਮ ਕੁਮਾਰ ਜੀ, ਜੱਸੀ ਵਪਾਰੀ ਜੀ, ਸਾਡਾ ਵੱਡਾ ਭਰਾ ਜੱਸੀ, ਭੀਮਾ ਸੇਠ ਜੀ, ਸਾਰੇ ਪਹੁੰਚੇ ਹੋਏ ਨੇ।
ਹੋਰ
ਖਾਣ ਪੀਣ ਦਾ ਪ੍ਰੋਗਰਾਮ ਚੱਲ ਰਿਹਾ, ਸਾਰੇ ਖਾ ਪੀ ਰਹੇ ਨੇ। ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ, ਸਾਰਾ ਪ੍ਰੋਗਰਾਮ ਹੈ।
ਨਾ।
ਚੱਲਦੀਆਂ ਨੇ ਟਿੱਕੀਆਂ।
ਹਜੇ ਕਿੱਥੇ?
ਦੇਖੋ ਜੀ, ਛਕੋ।
ਬਹੁਤ ਮੰਜ਼ਿਲ ਦੂਰ ਹੈ ਇਹ ਤਾਂ।
ਲਿਓ ਜੀ ਦਹੀਂ ਭੱਲੇ।
ਹੈ।
ਲਓ ਜੀ, ਗੋਲ ਗੱਪੇ ਆ ਗਏ ਆਪਣੇ ਫੇਵਰੇਟ ਸਾਰਿਆਂ ਦੇ।
ਹੋਰ ਪਿੰਡ ਦਾ ਭਾਈ ਨਹੀਂ, ਮੈਂ ਪਤਾ ਨਹੀਂ ਯਾਰ ਕਿਵੇਂ ਜੇ।
ਦੇਖੋ ਜੀ, ਲਓ ਜੀ, ਪਕੌੜੇ, ਮਠਿਆਈ, ਸਾਰਾ।
ਹਾਂ।
ਦੇਖੋ ਜੀ, ਡੈਕੋਰੇਸ਼ਨ ਵਧੀਆ ਕੀਤੀ ਹੋਈ ਹੈ ਅਤੇ ਸਾਰੇ ਭਰਾ ਆਪਣੇ ਜਾਗੋ 'ਤੇ ਅੱਜ ਪਹੁੰਚੇ ਹੋਏ ਸੀਗੇ। ਬਣੇ ਰਹੋ ਜੀ।
ਲਓ ਜੀ, ਆਪਣੇ ਭਰਾ ਪਹੁੰਚੇ ਨੇ ਅੱਜ ਡਿੰਪਲ ਸਿੰਗਲਾ ਦੀ ਜਾਗੋ ਦੇ ਵਿੱਚ। ਦੇਖੋ ਜੀ, ਬਹੁਤ ਖੁਸ਼ ਦੇ ਮੁੰਡੇ ਅੱਜ ਕੱਲ੍ਹ। ਦੇਖੋ ਜੀ।
ਸਾਡਾ ਵੱਡਾ ਭਰਾ ਬਲਵਿੰਦਰ ਪਾਲ ਬਿੰਦੀ, ਡਾਕਟਰ ਰਾਮ ਕੁਮਾਰ ਜੀ, ਹੀਪਾ, ਕ੍ਰਿਸ਼ਨ ਕੈਂਡੀ, ਗੋਰੀ ਮੱਘਰ ਮਿਸਤਰੀ ਸਾਰੇ ਪਹੁੰਚੇ ਹੋਏ ਸੀਗੇ ਜੀ। ਵਿੱਚ ਥੋੜ੍ਹਾ ਜਿਹਾ ਆਪਣੇ ਆਪ ਦਾ ਆਪਣਾ ਫੋਟੋ ਸ਼ੂਟ ਵੀ ਕਰ ਲਿਆ ਜੀ। ਦੇਖੋ, ਚਲੋ ਮਾੜਾ ਜਿਹਾ ਆਪਣੀ ਵੀ ਬਣਾ ਲਈ ਹਨਾ, ਪਹੁੰਚੇ ਸੀ ਆਪਾਂ ਤਾਂ ਕਰਕੇ ਵਿੱਚ ਮਾੜਾ ਜਿਹਾ ਐਡ ਹੋ ਜੀ।
ਇਹ ਆ ਗਿਆ ਜੀ ਆਪਣੇ ਡਿੰਪਲ ਸਿੰਗਲਾ ਦਾ ਘਰ ਜੀ। ਦੇਖੋ, ਡੀਜੇ ਸਿਸਟਮ ਚੱਲ ਰਿਹਾ ਹੈ, ਬੱਚੇ ਇੰਜੋਏ ਕਰ ਰਹੇ ਨੇ ਡਾਂਸ। ਦੇਖੋ ਜੀ, ਮੇਰੀ ਗੁੜੀਆ ਰਾਣੀ ਸੀਆ ਸ਼ਰਮਾ ਨੇ ਵੀ ਇੱਕ Song ਤੇ ਬਹੁਤ ਪਿਆਰਾ ਡਾਂਸ ਕੀਤਾ ਸੀਗਾ। ਹੋਰ ਬੱਚੇ ਸਾਰੇ ਡਾਂਸ ਇੰਜੋਏ ਕਰਦੇ ਹੋਏ। ਦੇਖੋ ਜੀ, ਬਹੁਤ ਵਧੀਆ ਸਿਸਟਮ ਸੀਗਾ। ਆਪਣੇ ਭਰਾ ਰਿੰਕੂ ਡੀਜੇ, ਡੀਜੇ ਸੰਗਰੂਰ ਦਾ ਸਿਸਟਮ ਹੈ ਜੀ। ਬਹੁਤ ਵਧੀਆ ਸਿਸਟਮ ਲਾਉਂਦਾ ਰਿੰਕੂ ਆਪਣਾ ਭਰਾ, ਬਹੁਤ ਵਧੀਆ ਸਾਊਂਡ ਹੈ ਇਹਦੇ ਕੋਲੇ। ਜੋ ਡੈਕੋਰੇਸ਼ਨ ਹੈ, ਇਹ ਆਪਣਾ ਗੁਰਪ੍ਰੀਤ ਡੀਜੇ, ਇਹ ਬਹੁਤ ਸੋਹਣੀ ਡੈਕੋਰੇਸ਼ਨ ਕਰਦਾ ਹੈ। ਬਹੁਤ ਸਿਸਟਮ ਵਧੀਆ ਬਣਾਇਆ ਹੋਇਆ ਸੀਗਾ। ਦੇਖੋ ਜੀ, ਬੱਚਿਆਂ ਨੇ ਇੰਜੋਏ ਕੀਤਾ ਸਾਰਿਆਂ ਨੇ, ਬਹੁਤ ਵਧੀਆ ਸਿਸਟਮ ਸੀਗਾ। ਸਾਰੇ ਬੱਚੇ ਇੰਜੋਏ ਕਰਦੇ ਹੋਏ ਡਾਂਸ। ਦੇਖੋ ਜੀ, ਸਾਰੇ ਬੱਚਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ ਜੀ। ਸਾਰਾ ਸਿਸਟਮ ਸੀਗਾ ਵਧੀਆ, ਖਾਣ ਪੀਣ ਦਾ ਸਿਸਟਮ ਕਰਿਆ ਹੋਇਆ ਸੀਗਾ, ਡੀਜੇ ਵਗੈਰਾ, ਬਹੁਤ ਸੋਹਣਾ ਪ੍ਰੋਗਰਾਮ ਸੀ ਆਪਣੇ ਭਰਾ ਡਿੰਪਲ ਸਿੰਗਲਾ ਦਾ। ਸਾਰੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਅਸੀਂ ਵੀ ਬਹੁਤ ਇੰਜੋਏ ਕੀਤਾ। ਅੱਗੇ ਦਿਖਾਵਾਂਗੇ ਤੁਹਾਨੂੰ, ਬਹੁਤ ਵਧੀਆ ਸਿਸਟਮ ਸੀਗਾ ਜੀ। ਇਹ ਤੋਂ ਅੱਜ ਆਪਣਾ ਚੱਲੂਗਾ ਹਲਦੀ ਦਾ, ਉਹ ਵੀ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ, ਬਣੇ ਰਹੋ ਆਪਣੇ ਨਾਲ। ਆਪਣੇ ਭਰਾ ਡਿੰਪਲ ਸਿੰਗਲਾ ਦੇ ਹਲਦੀ ਰਸਮ ਚੱਲ ਰਹੀ ਹੈ ਜੀ, ਹਲਦੀ ਲਗਾਈ ਜਾ ਰਹੀ ਹੈ। ਦੇਖੋ ਜੀ, ਆਪਣੇ ਭਰਾ ਗੁਰਪ੍ਰੀਤ ਡੀਜੇ, ਕਾਲੂ ਡੀਜੇ ਨੇ ਡੈਕੋਰੇਸ਼ਨ ਕੀਤੀ ਹੋਈ ਸਾਰੀ ਜੀ। ਬਹੁਤ ਸਾਰਾ ਡੈਕੋਰੇਸ਼ਨ ਕਰਦਾ ਹੈ ਆਪਣਾ ਭਰਾ ਕਾਲੂ ਡੀਜੇ। ਡਾਕਟਰ ਰਾਮ ਕੁਮਾਰ ਜੀ ਦੇਖੋ, ਲੋਕ ਤੱਥ ਪੇਸ਼ ਕਰਦੇ ਹੋਏ ਡਾਕਟਰ ਰਾਮ ਕੁਮਾਰ ਜੀ। ਸਾਰਾ ਗੱਲਬਾਤ ਆ ਜੀ, ਬਹੁਤ ਵਧੀਆ ਜੀ। ਹਲਦੀ ਦੀ ਰਸਮ ਤੋਂ ਬਾਅਦ ਸਾਰਿਆਂ ਨੇ ਡਾਂਸ ਇੰਜੋਏ ਕੀਤਾ ਜੀ। ਦੇਖੋ, ਸਾਰੇ ਡਾਂਸ ਕਰ ਰਹੇ। ਸਾਡਾ ਜੱਸੀ ਭਰਾ ਵੀ ਡਾਂਸ ਬਹੁਤ ਸੋਹਣਾ ਕਰਦਾ ਹੈ, ਸਾਡਾ ਵੱਡਾ ਭਰਾ ਇਹ। ਦੇਖੋ, ਸਾਰੇ ਬੱਚੇ ਵੀ ਡਾਂਸ ਇੰਜੋਏ ਕਰ ਰਹੇ ਨੇ। ਬੱਚਿਆਂ ਨੇ ਬਹੁਤ ਇੰਜੋਏ ਕੀਤਾ ਜੀ। ਦੇਖੋ ਜੀ, ਕਿੰਨਾ ਇੰਜੋਏ ਕੀਤਾ ਬੱਚਿਆਂ ਨੇ। ਦੇਖੋ, ਬਹੁਤ ਸੋਹਣਾ ਡਾਂਸ ਕਰਦੇ ਨੇ ਸਾਰੇ ਬੱਚੇ। ਇਸ ਤੋਂ ਬਾਅਦ ਅਸੀਂ ਵੀ ਪਹੁੰਚਾਂਗੇ, ਡਾਂਸ ਕਰਾਂਗੇ। ਦੇਖਿਓ, ਆਹ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ। ਅਸੀਂ ਵੀ ਥੋੜ੍ਹਾ ਮੋਟਾ ਡਾਂਸ ਆਉਂਦਾ ਤਾਂ ਘੱਟ ਹੀ ਆ, ਚਲੋ ਜਿੰਨਾ ਕੁ ਹੱਥ ਪੈਰ ਮਾਰਨੇ ਆਉਂਦੇ ਸੀਗੇ, ਮਾਰ ਕੇ ਕੀਤਾ। ਤੇ ਗੋਰਾ ਸ਼ਰਮਾ ਜੀ, ਮੱਘਰ ਮਿਸਤਰੀ ਸਾਡਾ, ਸਾਡਾ ਗੋਰੀ ਭਰਾ, ਹੋਰ ਜਿੰਨੇ ਵੀ ਡਿੰਪਲ ਭਰਾ ਦੇ ਯਾਰ ਮਿੱਤਰ ਆਏ ਹੋਏ ਸੀਗੇ, ਸਾਰਿਆਂ ਨੇ ਡਾਂਸ ਕੀਤਾ। ਦੇਖੋ ਜੀ, ਪਿੰਦਾ ਮਿਸਤਰੀ, ਲਾਈਨਮੈਨ ਸਾਹਿਬ ਭੁਪਿੰਦਰ ਸਿੰਘ ਸਾਰੇ ਪਹੁੰਚੇ ਹੋਏ ਸੀਗੇ। ਸਾਡਾ ਕਾਲਾ ਮਿਸਤਰੀ, ਸਾਰਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ ਜੀ। ਨੱਚ ਟੱਪ ਕੇ ਚਲੋ ਇੰਨੇ ਬਹਾਨੇ ਸਾਰੇ ਇਕੱਠੇ ਹੋ ਜਾਂਦੇ, ਹੱਸ ਖੇਡ ਲੈਂਦੇ ਨੇ ਸਾਰੇ ਭਰਾ। ਦੇਖੋ ਆਪਣੇ ਭਰਾ ਦੇ ਰਿਸ਼ਤੇਦਾਰ ਸਾਰੇ ਪਹੁੰਚੇ ਹੋਏ ਸੀ ਡਿੰਪਲ ਦੇ, ਅਤੇ ਡਿੰਪਲ ਨੇ ਆਪ ਵੀ ਬਹੁਤ ਡਾਂਸ ਕੀਤਾ, ਇੰਜੋਏ ਕੀਤਾ ਆਪਦਾ ਜਾਗੋ ਦਾ ਪ੍ਰੋਗਰਾਮ ਸਾਰੇ ਰਿਸ਼ਤੇਦਾਰਾਂ ਨੇ ਜੀ। ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਲਓ ਜੀ ਦੇਖੋ ਡਾਕਟਰ ਸਾਹਿਬ ਸੰਦੀਪ, ਸਾਰੇ ਭਰਾ ਪਹੁੰਚੇ ਹੋਏ ਸੀਗੇ, ਬਹੁਤ ਸੋਹਣਾ ਇੰਜੋਏ ਕੀਤਾ ਸਾਰਿਆਂ ਨੇ। ਦੇਖੋ ਜੀ, ਇਹ ਤੋਂ ਬਾਅਦ ਜਾਗੋ ਦਾ ਪ੍ਰੋਗਰਾਮ ਚੱਲੂਗਾ ਜੀ। ਲਓ ਜੀ, ਨਾਨਕੇ ਜਾਗੋ ਲੈ ਕੇ ਪਹੁੰਚ ਚੁੱਕੇ ਨੇ। ਦੇਖੋ ਜੀ ਨਾਨਕਿਆਂ ਦੀ ਜਾਗੋ, ਦੇਖੋ ਭਰਾਵੋ ਨਾਨਕੇ ਜਾਗੋ ਦਾ ਆਨੰਦ ਮਾਣਦੇ ਹੋਏ। ਬਹੁਤ ਸੋਹਣਾ ਪ੍ਰੋਗਰਾਮ ਕੀਤਾ ਗਿਆ ਸੀਗਾ ਜੀ, ਬਹੁਤ ਵਧੀਆ ਜਾਗੋ ਸਿਸਟਮ ਸੀਗਾ। ਦੇਖੋ ਇਹ ਤੋਂ ਬਾਅਦ ਬੋਲੀਆਂ ਚੱਲਣਗੀਆਂ ਜੀ, ਡਾਕਟਰ ਰਾਮ ਕੁਮਾਰ ਜੀ ਬੋਲੀਆਂ ਪਾਉਣਗੇ ਜਾਗੋ 'ਤੇ, ਉਹ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ। ਸਾਰੀ ਫੈਮਿਲੀ ਨੇ ਬਹੁਤ ਸੋਹਣਾ ਇੰਜੋਏ ਕੀਤਾ, ਬਹੁਤ ਵਧੀਆ ਪ੍ਰੋਗਰਾਮ ਸੀਗਾ, ਰਲ ਮਿਲ ਕੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਲਓ ਜੀ, ਡਿੰਪਲ ਆਪ ਵੀ ਸਾਡਾ ਭਰਾ ਬਹੁਤ ਖੁਸ਼ ਸੀਗਾ, ਬਹੁਤ ਭੰਗੜਾ ਪਾਇਆ ਨੇ। ਦੇਖੋ ਸਾਰੇ ਰਿਸ਼ਤੇਦਾਰ, ਭੈਣ ਭਰਾ, ਆਂਢੀ ਗੁਆਂਢੀ ਸਾਰੇ ਪਹੁੰਚੇ ਹੋਏ ਸੀਗੇ, ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਜਾਗੋ ਚੱਲ ਰਹੀ ਹੈ ਜੀ, ਦੇਖੋ ਸਾਰੇ ਭਰਾ ਪਹੁੰਚੇ ਹੋਏ ਨੇ ਆਪਣੇ, ਬਣੇ ਰਹੋ ਨਾਲ। ਦੇਖੋ ਜੀ ਜਾਗੋ ਚੱਲ ਰਹੀ ਆ, ਡਿੰਪਲ ਸਿੰਗਲਾ ਦੀ ਜਾਗੋ ਦਾ ਪ੍ਰੋਗਰਾਮ ਦਿਖਾ ਰਹੇ ਹਾਂ ਜੀ ਆਪਾਂ। ਸੌਂਗ ਤੋਂ ਬਾਅਦ ਤੁਹਾਨੂੰ ਹੁਣ ਆਪਾਂ ਡਾਕਟਰ ਰਾਮ ਕੁਮਾਰ ਦੀਆਂ ਬੋਲੀਆਂ ਸੁਣਾਵਾਂਗੇ, ਜੋ ਕਿ ਹਰੇਕ ਫੰਕਸ਼ਨ 'ਤੇ ਬਹੁਤ ਪਿਆਰੀਆਂ ਅਤੇ ਸੋਹਣੀਆਂ ਬੋਲੀਆਂ ਪਾ ਕੇ ਸਭ ਦਾ ਮਨੋਰੰਜਨ ਕਰਦੇ ਨੇ। ਬਣੇ ਰਹੋ ਜੀ, ਸੁਣਿਓ ਪੰਜਾਬੀ ਬੋਲੀਆਂ ਡਾਕਟਰ ਰਾਮ ਕੁਮਾਰ ਜੀ ਤੋਂ।
ਤੁਰਦੀ ਕੋਡੀ ਕੋਡੀ ਇਹਨੇ ਕੀ ਨੱਚਣਾ।
ਲਓ ਜੀ, ਹੁਣ ਸੁਣੋ ਡਾਕਟਰ ਰਾਮ ਕੁਮਾਰ ਦੀਆਂ ਪੰਜਾਬੀ ਬੋਲੀਆਂ, ਸੁਣੋ ਜੀ।
ਵਿਆਹ ਦੇਖਣ ਨੂੰ ਮਾਮੀ ਆਈ, ਕੰਮ ਕੋਈ ਨਾ ਕੀਤਾ, ਵੀ ਸੇਬ ਸੰਤਰੇ ਸਾਰੇ ਖਾ ਗਈ। ਉਹ ਸੇਬ ਸੰਤਰੇ ਸਾਰੇ ਖਾ ਗਈ, ਖਾ ਗਈ ਨਾਲੇ ਪਪੀਤਾ, ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ। ਕੱਲ ਦਾ ਆਇਆ ਮੇਲ ਸੁਣੀ ਦਾ ਸੁਰਮਾ ਸਭ ਨੇ ਪਾਇਆ, ਗਹਿਣੇ ਗੱਟੇ ਸਭ ਨੂੰ ਸੌਂਦੇ, ਭਿਓਲਾ ਰੂਪ ਸਜਾਇਆ ਮੁੰਡੇ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਮਾਮੀ ਨੇ।
ਬੋਲੀਆਂ ਤੋਂ ਬਾਅਦ ਇੱਕ ਵਾਰ ਫਿਰ ਸਾਰਿਆਂ ਨੇ ਡਾਂਸ ਇੰਜੋਏ ਕੀਤਾ ਡੀਜੇ 'ਤੇ ਭੰਗੜਾ ਪਾ ਕੇ। ਦੇਖੋ ਜੀ, ਡਾਕਟਰ ਰਾਮ ਕੁਮਾਰ ਨੇ ਜਾਗੋ 'ਤੇ ਡਾਂਸ ਕਰਕੇ ਦਿਖਾਇਆ ਆਪਾਂ ਨੂੰ ਸਾਰਿਆਂ ਨੂੰ।
ਦੇਖੋ, ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਸਾਰਾ ਰਲ ਮਿਲ ਕੇ ਇੰਜੋਏ ਕੀਤਾ। ਸਾਰੇ ਰਿਸ਼ਤੇਦਾਰਾਂ ਨੇ, ਭੈਣ ਭਰਾ, ਯਾਰ ਦੋਸਤ, ਸਕੇ ਸੰਬੰਧੀ, ਆਂਢੀ ਗੁਆਂਢੀਆਂ ਨੇ ਬਹੁਤ ਇੰਜੋਏ ਕੀਤਾ। ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਦੇਖੋ ਜੀ, ਇਹ ਅੰਕਲ ਜੀ ਪਹੁੰਚੇ ਹੋਏ ਸੀਗੇ ਧਰਮਗੜ੍ਹ ਤੋਂ। ਇਹਨਾਂ ਨੇ ਵੀ ਬਹੁਤ ਪਿਆਰੀਆਂ ਬੋਲੀਆਂ ਪਾਈਆਂ ਸੀਗੀਆਂ, ਜੋ ਤੁਹਾਨੂੰ ਆਪਾਂ ਸੁਣਾਉਂਦੇ ਹਾਂ।
ਉਹ ਜਿਹਨੇ ਫੇਰ ਗੁੱਸਾ ਕਰਨਾ, ਉਹ ਨਾ ਕਿਤੇ ਵਿੱਚ ਆਵੇ। ਜਿਹਨੇ ਫੇਰ ਗੁੱਸਾ ਕਰਨਾ, ਉਹ ਨਾ ਕਿਤੇ ਵਿੱਚ ਆ। ਓ ਜੇ ਮਾਮੀ ਤੂੰ ਨੱਚਣਾ ਜਾਣਦੀ, ਜੇ ਮਾਮੀ ਤੂੰ ਨੱਚਣਾ ਜਾਣਦੀ, ਦੇ ਲੈ ਸ਼ੌਂਕ ਦਾ ਗੇੜਾ। ਨੀ ਗਿੱਠ ਗਿੱਠ ਲਾਲੀ ਰੂਪ ਤੇਰੇ ਤੇ, ਤੈਥੋਂ ਸੋਹਣਾ ਕਿਹੜਾ। ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ। ਨੀ ਦੀਵਾ ਕੀ ਕਰਨਾ।
ਇਹ ਸੀ ਆਪਣੇ ਭਰਾ ਡਿੰਪਲ ਸਿੰਗਲਾ ਦੀ ਜਾਗੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।